ਪੰਥ ਖਾਲਸਾ ਹੋ ਜਸ ਥੋਰਾ।
ਇਹ ਜਿਹੜਾ ਖਾਲਸਾ ਪੰਥ ਹੈ, ਇਹ ਥੋੜਾ ਜਿਹਾ ਹੀ ਹੈ ਗਿਣਤੀ ਦੇ ਵਿੱਚ।
ਪਈਅਤ ਕਹੂੰ ਕਹੂੰ ਕੋ ਟੋਰਾ।
ਕੋਈ ਕੋਈ ਟੋਲੇ ਹੀ ਮਿਲਦਾ ਸਿੰਘ ਹੈ, ਕੋਈ ਸਿੰਘ ਲੱਭਦਾ ਨਹੀਂ ਹੈ ਥਾਂ ਥਾਂ ਦੇ ਉੱਤੇ।
ਸਕਲ ਸਤਰ ਕੋ ਹੱਥ ਕਰ ਕੈਸੇ।
ਸਾਰਿਆਂ ਦੁਸ਼ਮਣਾਂ ਨੂੰ ਮਾਰ ਕਰਕੇ ਕਿਸ ਪ੍ਰਕਾਰ
ਰਾਜ ਪਾਏ ਕਿਮ ਕਹੀਐ ਤੈਸੇ।
ਆਪ ਜੀ ਨੇ ਕਿਹਾ ਕਿ ਖਾਲਸਾ ਰਾਜ ਕਰੇਗਾ ਧਰਤੀ ਤੇ, ਤੇ ਇਹ ਤਾਂ ਇੰਨੇ ਜ਼ਿਆਦਾ ਨੇ ਤੁਰਕ, ਤੇ ਪਹਾੜੀਏ, ਹੋਰ ਰਾਜੇ, ਤੇ ਇਹ ਖਾਲਸਾ ਗਿਣਤੀ 'ਚ ਬੜਾ ਥੋੜਾ ਜਿਹਾ ਹੈ। ਇਹ ਦੱਸੋ, ਮੇਰੇ ਮਨ ਦਾ ਸ਼ੰਕਾ ਬਈ ਇੰਨੇ ਬੰਦਿਆਂ ਦੇ ਉੱਤੇ ਥੋੜਾ ਜਿਹਾ ਖਾਲਸਾ ਕਿਵੇਂ ਰਾਜ ਕਰੇਗਾ?
ਵਧੇ ਤੇਜ ਕਿਮ ਲਹਿ ਧਰਨੀ।
ਤੇਜ ਇੰਨਾ ਕਿਵੇਂ ਵਧੂਗਾ ਇਹਨਾਂ ਦਾ, ਕਿਵੇਂ ਧਰਤੀ ਸਾਰੀ, ਤੁਸੀਂ ਕਹਿੰਦੇ ਹੋ ਸਾਰੀ ਧਰਤੀ ਤੇ ਰਾਜ ਕਰਨਾ ਇਹਨਾਂ ਨੇ।
ਠਹਿਰੈ ਰਾਜ ਕੌਣ ਕਰ ਕਰਨੀ।
ਇਹਨਾਂ ਦਾ ਰਾਜ ਜਿਹੜਾ ਠਹਿਰੇਗਾ, ਕਿਹੜੀ ਕਰਨੀ ਕਰਕੇ ਠਹਿਰੇਗਾ?
ਬਹੁਤਨ ਕੀ ਕਿਰਤ ਅਲਪ ਕਰੈ ਕਿਮ।
ਇਹ ਬਹੁਤਿਆਂ ਦੀ ਕਿਰਤ, ਬਹੁਤੇ ਬੰਦਿਆਂ ਦੀ ਕਿਰਤ, ਭਾਵ ਜਿਹੜਾ 1 ਲੱਖ ਬੰਦੇ ਨੇ ਕੰਮ ਕਰਨਾ ਹੈ, ਇਹ 1000 ਬੰਦਾ ਕਿਵੇਂ ਕਰ ਸਕਦਾ ਹੈ? ਮੈਂ ਤਾਂ ਇਹ ਪੁੱਛਦਾ ਵੀ ਇੰਨੇ ਬੰਦਿਆਂ ਦੀ ਕਿਰਤ ਥੋੜਾ ਖਾਲਸਾ ਕਿਵੇਂ ਕਰ ਸਕਦਾ ਹੈ?
ਬਨੈ ਅਲਪ ਕੀ ਬਹੁਤਨ ਤੇ ਤਿਮ।
ਸੋ ਇਸੇ ਪ੍ਰਕਾਰ ਅਲਪ ਥੋੜਿਆਂ ਦੀ ਬਹੁਤਿਆਂ ਤੋਂ ਕਿਵੇਂ ਕਿਰਤ ਹੋ ਸਕਦੀ ਹੈ?
ਹਿੰਦੂ ਤੁਰਕਨ ਬਡੋ ਸਮਾਜੋ।
ਕਿਉਂਕਿ ਹਿੰਦੂ ਅਤੇ ਤੁਰਕਾਂ ਦਾ ਸਮਾਜ ਰਾਜ ਬੜਾ ਵੱਡਾ ਹੈ।
ਸਭ ਰਿਪ ਪਰ ਕਿਮ ਠਹਿਰੈ ਰਾਜੋ।
ਸਾਰਿਆਂ ਦੁਸ਼ਮਣਾਂ ਦੇ ਉੱਤੇ ਖਾਲਸੇ ਦਾ ਰਾਜੂ ਤੋਂ ਭਾਵ ਰਾਜ ਕਿਵੇਂ ਠਹਿਰੇਗਾ?
ਕਹੀਐ ਪੰਥ ਸੁਣੈ ਪ੍ਰਭ ਤੇਰਾ।
ਸੋ ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਦਾ ਜੋ ਪੰਥ ਕਿਹਾ ਜਾਂਦਾ ਹੈ, ਇਹ ਕਿਵੇਂ ਲਾਭ ਹੋਵੇਗਾ ਪੰਥ ਨੂੰ ਇਸ ਗੱਲ ਦਾ?
ਹਾਨ ਲਾਭ ਜਾਣੈ ਇਸ ਬੇਰਾ।
ਸੋ ਆਪ ਜੀ ਦੱਸੋ ਕਿ ਪੰਥ ਹਾਨ ਲਾਭ ਕਿਵੇਂ ਪ੍ਰਾਪਤ ਕਰੇਗਾ, ਕਿਸ ਤਰ੍ਹਾਂ ਰਾਜ ਕਰੇਗਾ?
ਵਰਤੈ ਵਰਤਾਰਾ ਜਗ ਜਥਾ।
ਜਿਵੇਂ ਜੱਗ ਦੇ ਵਿੱਚ ਵਰਤਾਰਾ ਵਰਤੇਗਾ ਆਉਣ ਵਾਲੇ ਸਮੇਂ 'ਚ।
ਸ੍ਰੀ ਮੁਖ ਸੁੰਦਰ ਤੇ ਕਹਿ ਤਥਾ।
ਸ਼੍ਰੋਮਣੀ ਮੁਖ ਵਿੱਚੋਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਵਕਤ ਬੜੇ ਸੁੰਦਰ ਸੋਹਣੇ ਬਚਨ ਇਸ ਪ੍ਰਕਾਰ ਕਹੇ।
ਦੋਹਰਾ। ਵਰਤਾਰਾ ਵਰਤੈ ਜਗਤ ਸੁਣੋ ਸਿੱਖ ਚਿਤ ਲਾਏ।
ਵਰਤਾਰਾ ਵਰਤੇਗਾ ਜਗਤ ਦੇ ਵਿੱਚ, ਸੁਣੋ ਸਿੰਘੋ ਚਿੱਤ ਲਾ ਕੇ ਇਸ ਗੱਲ ਨੂੰ।
ਸਤਿਗੁਰ ਜੈਸੀ ਭਾਵਸੀ ਤੈਸੀ ਚਲਸੀ ਵਾਏ।
ਇਹ ਤਾਂ ਸਾਡੀ ਮਰਜ਼ੀ ਤੇ ਹੁੰਦਾ ਸਾਰਾ ਕੁਝ।
ਜਿਵੇਂ ਅਸੀਂ ਚਾਹੁੰਦੇ ਹਾਂ ਉਸੇ ਤਰ੍ਹਾਂ ਦੀ ਹਵਾ ਚੱਲ ਪਏਗੀ, ਆਪਣੇ ਆਪ ਹੀ ਦੁਨੀਆ ਘੁੰਮ ਜਾਏਗੀ।
ਖਾਏ ਗੋ ਖਰਚ ਲੇਹ ਗੋ ਲਾਲ।
ਸੋ ਇਸ ਤਰੀਕੇ ਦੇ ਨਾਲ ਕਹਿੰਦੇ ਖਾਣਗੇ, ਖਰਚਣਗੇ, ਲਏਗੋ ਲਾਲ। ਹੁਣ ਇੱਥੋਂ ਖਾਲਸੇ ਦੇ ਮਹਾਰਾਜ ਨੇ ਕੁਛ ਕੁ ਅਰਥ ਕੀਤੇ ਨੇ ਜਿਹੜੇ ਡੂੰਘਾਈ ਵਿੱਚ ਨੇ। ਖਾਏਗੋ ਤੋਂ ਖਾ, ਖਰਚ ਖੱਖਾ, ਤੇ ਲੇਗੋ ਤੋਂ ਲੱਲਾ ਤੇ ਲਾਲ। ਇਸ ਪ੍ਰਕਾਰ ਅਗਲੀ ਪੰਕਤੀ ਪੂਰੀ ਕਰੇਗੀ, ਸਰਕੈ ਗੋ ਜੁੱਧ ਮਾਹੇ ਕਰੈ ਗੋ ਨਿਹਾਲ। ਉਹ ਸਰਕੈ ਦੇ ਸੱਸੇ ਨੂੰ ਲੈਣਾ, ਇਹ ਤਿੰਨ ਅੱਖਰ ਮਿਲਾ ਕੇ ਬਣਦਾ ਜਿਹੜਾ ਸਾਡਾ ਖਾਲਸਾ ਹੈ। ਇਹ ਖਾਲਸੇ ਦਾ ਇੱਕ ਪੂਰਾ ਸਤਿਗੁਰੂ ਨੇ ਉਚਾਰਨ ਕੀਤਾ ਇੱਥੇ ਕਿ ਖਾਲਸਾ ਅੱਗੇ ਨੂੰ ਸਰਕੇਗਾ, ਜੰਗ ਜਿੱਤੇਗਾ, ਅੱਗੇ ਵਧੇਗਾ ਅਤੇ ਦੁਨੀਆ ਨੂੰ ਨਿਹਾਲ ਕਰੇਗਾ ਖਾਲਸਾ।
ਸਰਕੈ ਗੋ ਜੁਧ ਮਾਹਿ ਕਰੋ ਗੋ ਨਿਹਾਲ।
ਸਰਕੈ ਗੋ ਅੱਗੇ ਨੂੰ ਖਾਲਸਾ ਸਰਕੇਗਾ, ਵਧੇਗਾ ਅਤੇ ਦੁਨੀਆ ਨੂੰ ਨਿਹਾਲ ਕਰੇਗਾ।
ਖਾਰੀ ਲਗ ਲక్ష్ਮੀ ਸਿਮਟ ਸਗਰੀ ਆਨੇ ਸਾਰ।
ਖਾਰੀ ਤੋਂ ਭਾਵ ਖਾਰਾ ਸਮੁੰਦਰ, ਉਹ ਸਮੁੰਦਰ ਤੱਕ ਲక్ష్ਮੀ ਸਿਮਟੀ ਜਿੰਨੀ ਇਕੱਠੀ ਹੋਈ ਹੈ ਸਾਰੀ ਆਨੇਗਾ ਸਾਰ, ਜੰਗ ਕਰਕੇ ਲੋਹਾ ਖੜਕਾ ਕੇ। ਹੁਣ ਇਹਨਾਂ ਅੱਖਰਾਂ ਤੋਂ ਕੀ ਲੈਂਦੇ? ਖਾਰੀ ਤੋਂ ਖੱਖਾ ਖਾ, ਰੀ ਛੱਡ ਦੇਣਾ ਖਾ, ਲక్ష్ਮੀ ਤੋਂ ਲੱਲਾ ਖਾਲ, ਤੇ ਸਿਮਟੀ ਤੋਂ ਜਾਂ ਸਗਰੀ ਤੋਂ ਸੱਸਾ, ਫੇਰ ਆ ਗਿਆ ਖਾਲਸਾ। ਇਸ ਤਰੀਕੇ ਦੇ ਨਾਲ ਇਹਨਾਂ ਪੰਕਤੀਆਂ 'ਚ ਖਾਲਸਾ ਦੇ ਹੀ ਅਰਥ ਕੀਤੇ ਨੇ ਕਿ ਖਾਲਸਾ ਇਹਨੂੰ ਕਹਿੰਦੇ ਨੇ ਕਿ ਖਾਲਸਾ ਧਰਤੀ ਤੋਂ ਲੈ ਕੇ ਸਮੁੰਦਰ ਤੱਕ ਦੀ ਸਾਰੀ ਲక్ష్ਮੀ ਇਕੱਠੀ ਕਰ ਲਵੇਗਾ।
ਖੜੇ ਲੜੇ ਸੰਗਰਾਮ ਮੈਂ ਖਲਕ ਕਰੈ ਗੋਪਾਰ।
ਖੜ ਕੇ ਲੜਨਗੇ ਮੈਦਾਨੇ ਜੰਗ ਦੇ ਵਿੱਚ ਅਤੇ ਖਲਕ ਜਿਹੜੀ ਦੁਨੀਆ ਹੈ ਇਹਨੂੰ ਪਾਰ ਕਰਨਗੇ। ਭਾਵ ਇਹਦੇ ਵਿੱਚ ਵੀ ਖਾਲਸਾ ਹੀ ਅੱਖਰ, ਖੜੇ ਤੋਂ ਖੱਖਾ, ਲੜੇ ਤੋਂ ਲੱਲਾ, ਸੱਸੇ ਤੋਂ ਸੰਗਰਾਮ ਤੋਂ ਸੱਸਾ। ਇਉਂ ਕਹਿੰਦੇ ਨੇ ਇਹ ਹੋ ਗਿਆ ਖਾਲਸਾ। ਇਸ ਤਰ੍ਹਾਂ ਖਾਲਸਾ ਜਿਹੜਾ ਹੈ ਖੜੇ
ਕਰੈ ਸਾਰ ਕਾ ਮੇਲ।
ਸਾਰ ਦਾ ਮੇਲ ਕਰੇਗਾ। ਭਾਵ ਸਾਰ ਹੁੰਦਾ ਲੋਹਾ, ਲੋਹੇ ਨਾਲ ਲੋਹਾ ਵਜਾ ਕੇ ਖਾਲਸਾ ਇਸ ਤਰੀਕੇ ਦੇ ਨਾਲ ਜਿਹੜੇ ਖਾਨ ਨੇ, ਤੁਰਕ ਨੇ, ਇਹਨਾਂ ਤੁਰਕਾਂ ਦਾ ਨਾਸ ਕਰੇਗਾ, ਇਹਨਾਂ ਨੂੰ ਖਾਵੇਗਾ।
ਤਬੈ ਖਾਲਸਾ ਜਗੈ ਗੋ ਜਾਨੋ ਭਾਰਤ ਪੇਲ।
ਇਸ ਤਰੀਕੇ ਨਾਲ ਉਦੋਂ ਖਾਲਸਾ ਪੂਰਨ ਰੂਪ ਵਿੱਚ ਜਾਗੇਗਾ। ਜਾਣਨਾ ਕਰੋ ਇਹ ਭਾਰਤ ਦਾ, ਮਹਾਭਾਰਤ ਦਾ ਜਿਵੇਂ ਯੁੱਧ ਹੋ ਰਿਹਾ ਨੇ, ਯੁੱਧ ਕਰੇਗਾ ਖਾਲਸਾ।
ਖੰ ਜੋਗੀ ਲਉ ਭੋਗ ਮੈਂ ਸਾਰ ਸੰਗਰਣੇ ਮਾਜ।
ਖੰ ਜੋਗੀ ਤੇ ਲੰਗ ਭੋਗ, ਤੇ ਇਹ ਜਿਹੜੀਆਂ ਖੱਖਾ ਪਹਿਲਾ ਲੈਣਾ, ਫਿਰ ਲੱਲਾ, ਫਿਰ ਸਾਰ ਦਾ ਸੱਸਾ, ਇਹ ਵੀ ਖਾਲਸਾ ਬਣ ਗਿਆ। ਭਾਵ ਖਾਲਸੇ ਦੇ ਕੋਲ ਸਾਰਾ ਕੁਝ ਹੀ ਹੋਵੇਗਾ। ਖਾਲਸਾ ਜੋਗੀ ਵੀ ਹੋਵੇਗਾ, ਖਾਲਸਾ ਭੋਗੀ ਵੀ ਹੋਵੇਗਾ, ਖਾਲਸੇ ਕੋਲ ਸ਼ਸਤਰ ਵੀ ਹੋਵੇਗਾ। ਇਸ ਤਰ੍ਹਾਂ ਖਾਲਸੇ ਦੇ ਕੋਲ ਹਰ ਇੱਕ ਚੀਜ਼, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਹਰੇਕ ਪ੍ਰਕਾਰ ਦੀ ਜਿੰਨੀਆਂ ਵੀ ਚੀਜ਼ਾਂ ਨੇ, ਹਰੇਕ ਚੀਜ਼ ਵੀ ਖਾਲਸੇ ਕੋਲ ਹੋਵੇਗੀ, ਕੋਈ ਕਮੀ ਨਾ ਹੋਵੇਗੀ।
ਸੁਨ ਧਿਆਨ ਗੁਣ ਗਿਆਨ ਮੈਂ ਕਰੈ ਖਾਲਸਾ ਸਾਂਝ।
ਸੋ ਸੁਨ ਧਿਆਨ ਜਿਹੜਾ ਹੁੰਦਾ ਅਫੁਰ ਸਮਾਧੀ, ਗੁਣ ਦੇ ਵਿੱਚ, ਗਿਆਨ ਦੇ ਵਿੱਚ, ਹਰ ਇੱਕ ਚੀਜ਼ ਦੇ ਵਿੱਚ, ਸਭਨਾਂ ਵਿੱਚ ਖਾਲਸਾ ਸਾਂਝ ਕਰੇਗਾ।
ਖਾਦਰ ਲਾਦਰ ਸਾਗਰੇ ਵਿੱਚ ਕਰੈ ਗੋ ਰਾਜ।
ਖਾਦਰ ਤੋਂ ਖੱਖਾ ਖਾ ਤੇ ਲਾ ਤੋਂ ਲਾ, ਇਸੇ ਪ੍ਰਕਾਰ ਸਾਗਰੇ ਸੱਸੇ ਸਾ ਖਾਲਸਾ। ਇਹ ਖਾਦਰ ਲਾ ਦਰ ਸਾਗਰੇ ਬੀਚ ਕਰੈ ਗੋ ਰਾਜ। ਇਹ ਜਿਹੜਾ ਖਾਦਰ ਦਾ ਇਲਾਕਾ ਹੈ ਸਾਰਾ ਤਰਾਈ ਦਾ, ਸੋ ਉਹ ਧਰਤੀ ਜਿੱਥੇ ਪੰਜਾਂ ਦਰਿਆਵਾਂ ਦਾ ਪਾਣੀ ਚੜ੍ਹ ਕੇ ਸਲਾਬ ਕਰਕੇ ਚਿਕੜਾਲੀ ਕਰਦਾ ਹੈ। ਚਿੱਕੜ ਚਿੱਕੜ ਭਾਵ ਪੰਜਾਬ ਦੇ ਸਾਰੇ ਇਲਾਕੇ ਦਰਿਆਵਾਂ ਦੇ ਮਿਲ ਕੇ ਵਹਿਣ ਤੋਂ ਅੰਦਰ ਬਾਹਰ ਦੀ ਧਰਤੀ ਜੋ ਸਤਲੁਜ, ਸਰਸਵਤੀ, ਜਮਨਾ ਅਤੇ ਅੱਗੇ ਜਾ ਕਰਕੇ ਜਿਹੜਾ ਹੈ ਰਾਜ ਜੋ ਜੀਂਦ ਤੋਂ ਪਰੇ ਪਿਸ਼ੌਰ ਤੱਕ, ਲਾ ਤੋਂ ਭਾਵ ਤੱਕ, ਦਰ ਤੋਂ ਦਰ ਸਾਗਰ ਸਮੁੰਦਰ ਦਾ ਦਰਵਾਜ਼ਾ, ਭਾਵ ਜੇ ਹੈ ਸਾਰੇ ਦੇਸ਼ ਜੋ ਪੰਜਾਬ ਤੋਂ ਸਮੁੰਦਰ ਦੇ ਵਿੱਚ ਕਾਲੇ ਤੇ ਜਿਸ ਵਿੱਚੋਂ ਪੰਜਾਬ ਦੇ ਪਾਣੀਆਂ ਨੂੰ ਆਉਣ ਜਾਣ ਦਾ ਰਸਤਾ ਹੈ। ਇਸ ਖਾਲਸਾ ਅੱਖਰ ਦੇ ਸਾਰੇ ਹੀ ਅਰਥ ਬਣਾਏ ਨੇ ਇੱਥੇ। ਤਾਂ ਲਿਖਿਆ ਹੈ ਕਿ ਖਾਲਸਾ ਇਸ ਤਰੀਕੇ ਦੇ ਨਾਲ ਰਾਜ ਕਰੇਗਾ ਜੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈ, ਜੀਂਦ ਵਾਲੇ ਰਾਜੇ ਦਾ ਰਾਜ ਹੈ, ਪਟਿਆਲੇ ਵਾਲੇ ਰਾਜੇ ਦਾ ਰਾਜ ਹੈ, ਨਾਭੇ ਵਾਲੇ ਰਾਜੇ ਦਾ ਰਾਜ ਹੈ। ਇਹਨਾਂ ਬਾਰੇ ਦਸਵੇਂ ਪਾਤਸ਼ਾਹ ਨੇ ਪਹਿਲਾਂ ਹੀ ਖਾਲਸੇ ਨੂੰ ਦੱਸ ਦਿੱਤਾ ਸੀ।
ਦਿੱਲੀ ਟਿਕੈ ਨਾ ਰਾਜ ਸਿੱਖ ਗੁਰੂ ਨਾਨਕ ਬਖਸ਼ੀ ਸਾਂਝ।
ਹਾਂ, ਜਿਹੜਾ ਹੈ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਦਿੱਲੀ 'ਚ ਰਾਜ ਨਹੀਂ ਟਿਕੇਗਾ। ਤੇ ਕਿਉਂ? ਇਹ ਸਰਦਾਰ ਬਘੇਲ ਸਿੰਘ ਵੱਲ ਇਸ਼ਾਰਾ ਕੀਤਾ। ਉਹਨਾਂ ਨੇ ਕਿੰਨੀ ਵਾਰ ਦਿੱਲੀ ਜਾ ਕੇ ਲੁੱਟੀ, ਕਬਜ਼ੇ 'ਚ ਕੀਤੀ। ਜਦੋਂ ਦੇਖਣਾ ਕਿ ਅੰਮ੍ਰਿਤਸਰ ਸਾਹਿਬ ਦੀ ਦੀਵਾਲੀ ਆ ਗਈ, ਚਲੋ ਬਈ ਆਪਾਂ ਦੀਵਾਲੀ ਮਨਾਈਏ, ਪਿੱਛੋਂ ਫੇਰ ਤੁਰਕਾਂ ਨੇ ਕਬਜ਼ਾ ਕਰ ਲੈਣਾ। ਇਸ ਤਰੀਕੇ ਦੇ ਨਾਲ ਕਹਿੰਦੇ ਨੇ ਖਾਲਸੇ ਦਾ ਰਾਜ ਉੱਥੇ ਤਾਂ ਨਹੀਂ ਟਿਕੇਗਾ ਔਰ ਉੱਥੋਂ ਤਾਂ ਬਘੇਲ ਸਿੰਘ ਹੁਣੀ ਫਿਰ ਮੁੜ ਆਇਆ ਕਰਨਗੇ। ਇਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਕੁਝ ਐਸੇ ਹਾਲਾਤ ਖਾਲਸੇ ਨੂੰ ਸੁਣਾਏ।
ਮਾਲਵ ਕੁਰ ਜੰਗਲ ਕਿਲੇ ਮਾਝਾ ਪਰਬਤ ਅਟਕ।
ਸੋ ਮਹਾਰਾਜ ਕਹਿਣ ਲੱਗੇ ਇਹ ਮਾਲਵਾ ਤੇ ਇਹ ਕੁਰਕਸ਼ੇਤਰ ਤੇ ਇਹ ਜੰਗਲੀ ਇਲਾਕਾ ਤੇ ਇਹ ਕਿਲੇ ਤੋਂ ਭਾਵ ਮਾਝਾ ਤੇ ਪਰਬਤ, ਪਰਬਤੀ ਪਹਾੜੀ ਇਲਾਕਾ ਤੇ ਅਟਕ ਦਰਿਆ ਵਾਲਾ ਪਾਸਾ ਸਾਰਾ।
ਕਸ਼ਮੀਰੀ ਉਹ ਹੰਸਪੁਰ ਮਲਕਪੁਰੇ ਮੈਂ ਸਟਕ।
ਕਸ਼ਮੀਰ ਵੱਲ ਤੇ ਹਾਂਸੀ ਤੇ ਮਲਕਪੁਰਾ, ਇਸ ਪਾਸੇ ਨੂੰ ਸਾਰਾ ਜਿਹੜਾ ਖਾਲਸਾ ਹੈ ਇਹ ਰਾਜ ਕਰੇਗਾ।
ਪਿਸ਼ੌਰ ਜਲਾਲਾ ਕਾਬਲੀ ਲੇਵੇਂਗੇ ਜੋ ਕੇਸ।
ਕੇਸਾਧਾਰੀ ਇਹ ਰਾਜ ਲੈਣਗੇ। ਸੋ ਇਸ ਤਰੀਕੇ ਨਾਲ ਬੜੇ ਸ਼ੌਂਕ ਦੇ ਨਾਲ ਬਹੁਤ ਦੂਰ ਤੱਕ ਮਹਾਰਾਜਾ ਰਣਜੀਤ ਸਿੰਘ ਦੀਆਂ ਹੱਦਾਂ ਜਿੱਥੋਂ ਤੱਕ ਰਹੀਆਂ ਨੇ, ਉੱਥੋਂ ਤੱਕ ਮਹਾਰਾਜ ਨੇ ਇਸ਼ਾਰਾ ਕੀਤਾ ਹੈ।
ਤਬੈ ਖਾਲਸਾ ਸਿੰਧ ਦੁਰ ਦਿੱਲੀ ਕੇਸਰ ਭੇਸ।
ਸੋ ਮਹਾਰਾਜ ਕਹਿਣ ਲੱਗੇ, ਤਦ ਖਾਲਸਾ ਦੂਰ ਸਿੰਧ ਤੱਕ ਰਾਜ ਕਰੇਗਾ, ਦਿੱਲੀ ਕੇ ਈਸ਼ਵਰ ਤੁਲ, ਭਾਵ ਭੇਸ ਕਰਕੇ, ਭਾਵ ਪਾਤਸ਼ਾਹੀ ਠਾਠ ਬਾਠ ਨਾਲ।